ਬਾਈ ਜੀ, ਮੇਰਾ ਪੁੱਛੋ ਨਾ, ਮੈਂ ਤਾਂ ਜੀਂਦ ਤੋਂ ਬੋਲਦਾ, ਬੜਾ ਦੁਖੀ ਹਾਂ ਬਾਈ ਜੀ।
ਆਹ ਨਾ ਬਾਈ ਦੀ ਵੀਡੀਓ ਵੇਖਿਓ, ਵਿਚੋਲੇ ਦੀਆਂ ਕਰੀ ਜਾਂਦਾ ਮਿੰਨਤਾਂ, ਬਾਕੀ ਗੱਲਾਂ ਕਰਦੇ ਆਪਾਂ ਬਾਅਦ ਚ।
ਜੀਂਦ ਤੋਂ ਬੋਲਦਾ ਬਾਈ। ਬਾਈ, ਮੇਰਾ ਤਾਂ ਵਿਆਹ ਨਹੀਂ ਹੁੰਦਾ ਬਾਈ ਬਣ ਕੇ ਯਾਰ, ਕੋਈ ਸਾਕ ਕਰਾ। ਮੈਂ ਤਾਂ ਤੇਰੀ ਵੀਡੀਓ ਦੇਖੀ, ਤੂੰ ਤਾਂ ਬਾਈ ਬਹੁਤ ਸਾਕ ਕਰਾ ਤੇ 235। ਮੈਂ ਤਾਂ ਬਾਈ ਪਿੰਡ ਵਾਲੇ ਭਾਨੀ ਮਾਰਦੇ ਨੇ ਬਾਈ, ਕੁੱਤੇ ਨੇ ਯਾਰ, ਮੈਂ ਪੁੱਛ ਲੈ ਬਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾ ਦੂੰਗਾ ਬਾਈ। ਤੇਰਾ ਪਤਾ ਕੀ ਹੁੰਦਾ ਗਾ?
ਹਾਂਜੀ ਬਾਈ।
ਵੀਡੀਓ ਬੜੀ ਕਰਕੇ ਨਾ।
ਹਾਂ।
ਐਸਾ ਮੈਨੂੰ ਮੁੰਡਿਆਂ ਦੇ ਵੀ ਜ਼ਿਆਦਾ ਫੋਨ ਆ ਰਹੇ ਨੇ।
ਬਾਈ, ਪਤਾ ਕੀ ਹੈ ਬਾਈ ਬਣ ਕੇ, ਮੈਂ ਤਾਂ ਬੜਾ ਦੁਖੀ ਆ ਯਾਰ। ਮੈਂ ਯਾਰ ਬਾਈ, ਆਰੀ ਬੰਦਾ ਕੁਝ ਖਾ ਕੇ ਹੀ ਮਰ ਜਾ ਯਾਰ, ਮੇਰਾ ਤਾਂ ਇਹ ਜੀ ਕਰਦਾ ਯਾਰ। ਇਹਨਾਂ ਤੇਰੀ ਵੀਡੀਓ ਆ ਗਈ, ਮੈਂ ਮਾਂ ਨੂੰ ਦੇਖਦਾ ਹੁੰਦਾ ਬਾਈ ਨੂੰ। ਅੱਗੇ ਵੀਡੀਓ ਆ ਗਈ ਬਾਈ ਬਣ ਕੇ, ਕਰਾ ਦੇਗਾ?
ਕਰਾ ਦੂੰ, ਕਰਾ ਦੂੰ।
ਪੱਕਾ ਬਾਈ?
ਕੋਈ ਗੱਲ ਨਹੀਂ, ਚੰਗਾ।
ਹਾਂ, ਧੰਨਵਾਦ ਬਾਈ, ਧੰਨਵਾਦ ਬਾਈ, ਠੀਕ ਹੈ।
ਬਾਈ ਓਏ, ਜਦੋਂ ਤੇਰਾ ਰਿਸ਼ਤਾ ਹੋ ਜਾਊਗਾ, ਫਿਰ ਸਾਨੂੰ ਵੀ ਨੰਬਰ ਦੇ ਦੀਂ ਯਾਰ, ਅਸੀਂ ਵੀ ਵਿਚੋਲੇ ਨਾਲ ਗੱਲ ਕਰਾਂਗੇ, ਅਸੀਂ ਵੀ ਤੀਵੀਂ ਵਾਲੇ ਬਣ ਜਾਵਾਂਗੇ। ਤੇਰਾ ਬਹੁਤ ਬਹੁਤ ਧੰਨਵਾਦ, thank you ਕਰਾਂਗੇ।